ਆਪਾਂ ਵਿਦਆਊਟ ਆਇਲਟਸ ਤੇ ਵਿਦਆਊਟ ਇੰਟਰਵਿਊ ਜਿਹੜਾ ਹੈਗਾ ਯੂਕੇ ਦਾ ਸਟੱਡੀ ਵੀਜ਼ਾ ਬੱਚਿਆਂ ਨੂੰ ਲੈ ਕੇ ਦੇ ਰਹੇ ਹਾਂ, ਕਿਉਂਕਿ ਸਾਡੇ ਟਾਈਅਪਸ ਕੁਛ ਕੁਛ ਐਸੀ ਯੂਨੀਵਰਸਿਟੀਜ਼ ਦੇ ਨਾਲ ਹੋਏ ਆ ਜਿਨ੍ਹਾਂ ਦੇ ਵਿੱਚ ਅਸੀਂ ਇੰਗਲਿਸ਼ ਦੇ ਬਿਹਾਫ ਤੇ, ਇੰਗਲਿਸ਼ ਦੇ ਪਰਸੈਂਟੇਜ ਦੇ ਬਿਹਾਫ ਤੇ ਜਿਹੜੇ ਹੈਗੇ ਆ ਵਿਦਆਊਟ ਆਇਲਟਸ ਉਹਨਾਂ ਨੂੰ ਐਡਮਿਸ਼ਨਸ ਦੇ ਰਹੇ ਹੈਗੇ ਆ ਤੇ ਉਹਨਾਂ ਨੂੰ ਕਾਸ ਲੈਟਰਸ ਲੈ ਕੇ ਵੀਜ਼ਾਸ ਦੇ ਰਹੇ ਹੈਗੇ ਆ। ਜਿਹੜੇ ਬੱਚੇ ਆਲਰੇਡੀ ਰਿਫਿਊਜ਼ਡ ਹੈਗੇ ਆ ਯੂਕੇ ਤੋਂ, ਚਾਹੇ ਵਨ ਟਾਈਮ ਆ, ਟੂ ਟਾਈਮ ਆ, ਇੰਟਰਵਿਊ ਕਰਕੇ ਹੈਗੇ ਆ, ਚਾਹੇ ਟੂਰਿਸਟ ਵੀਜ਼ੇ ਤੋਂ ਹੈਗੇ ਆ, ਕਿਸੇ ਵੀ ਵੀਜ਼ਾ ਤੋਂ ਰਿਫਿਊਜ਼ ਹੈਗੇ ਆ, ਚਾਹੇ ਯੂਕੇ ਤੋਂ ਹੀ ਆ, ਸੋ ਅਦਰ ਕੰਟਰੀਜ਼ ਤੋਂ ਹੈਗੇ ਆ, ਉਹ ਵੀ ਅਪਲਾਈ ਕਰ ਸਕਦੇ ਆ ਆ ਕੇ ਇਹਨਾਂ ਸੈਮੀਨਾਰਸ ਦੇ ਵਿੱਚ। ਤੇ ਗੈਪ ਤਾਂ ਐਕਸੈਪਟੇਬਲ ਅਸੀਂ ਕਰ ਰਹੇ ਹੈਗੇ ਆ ਦਸ ਤੋਂ ਪੰਦਰਾਂ ਸਾਲ ਦਾ ਵੀ, ਮੀਨਸ ਜਿਹੜਾ ਬੰਦਾ ਕੋਈ ਜਸਟੀਫਾਈ ਆਪਣਾ ਗੈਪ ਕਰ ਸਕਦਾ ਹੈਗਾ।
ਬਿਨਾਂ ਆਈਲੈਟਸ ਤੋਂ ਜੀ ਜਿਹੜੇ ਬੱਚੇ ਨੇ ਆਪਣੀ ਪਲੱਸ ਟੂ ਕੀਤੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ, ਜਿਹੜੇ ਬੱਚੇ ਦੇ ਨੰਬਰ ਸੱਠ ਪਰਸੈਂਟ ਹੈਗੇ ਆ ਇੰਗਲਿਸ਼ ਦੇ ਵਿੱਚ ਜਾਂ ਓਵਰਆਲ ਸੱਠ ਪਰਸੈਂਟ ਨੰਬਰ ਹੈ, ਤਾਂ ਤੁਸੀਂ ਬਿਨਾਂ ਆਈਲੈਟਸ ਤੋਂ ਆਪਣਾ ਯੂਕੇ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਸਟੱਡੀ ਦੇ ਨਾਲ ਬਾਈ ਜੀ ਜਿਹੜਾ ਬੱਚਾ ਵੀਹ ਘੰਟੇ ਕੰਮ ਕਰ ਸਕਦਾ ਲੀਗਲੀ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਵੀਹ ਘੰਟੇ ਅਲਾਊਡ ਹੁੰਦੇ ਆ ਕੰਮ ਕਰਨ ਦੇ। ਤੇ ਪੜ੍ਹਾਈ ਤੋਂ ਬਾਅਦ ਜਿਵੇਂ ਕਿ ਇੱਕ ਸਾਲ ਦਾ ਕੋਰਸ ਹੈਗਾ, ਇੱਕ ਸਾਲ ਦੇ ਕੋਰਸ ਤੋਂ ਬਾਅਦ ਤੁਸੀਂ ਦੋ ਸਾਲ ਦਾ ਵਰਕ ਪਰਮਿਟ ਜਿਹੜਾ ਹੈਗਾ ਉਹ ਹਾਸਲ ਕਰ ਸਕਦੇ ਹੋ। ਜੇਕਰ ਸਪਾਊਸ ਤੁਹਾਡੇ ਨਾਲ ਜਾਂਦਾ ਆ ਤਾਂ ਸਪਾਊਸ ਤੁਸੀਂ ਪਹਿਲੇ ਦਿਨ ਤੋਂ ਹੀ ਉਹਨੂੰ ਵਰਕ ਪਰਮਿਟ ਦੇ ਨਾਲ ਲਿਜਾ ਸਕਦੇ ਹੋ।
ਜੇਕਰ ਤੁਸੀਂ ਵੀ ਯੂਕੇ ਜਾਣਾ ਚਾਹੁੰਦੇ ਹੋ ਜਾਂ ਤੁਹਾਡੇ ਬੱਚੇ ਜਾਂ ਕੋਈ ਰਿਸ਼ਤੇਦਾਰ ਯੂਕੇ ਜਾਣ ਦਾ ਚਾਹਵਾਨ ਹੈ, ਤਾਂ ਤੁਹਾਡੇ ਲਈ ਚੰਗੀ ਖਬਰ ਹੈ, ਕਿਉਂਕਿ ਗਲੋਬਲ ਵੀਜ਼ਾ ਹੈਲਪਲਾਈਨ ਵੱਲੋਂ ਯੂਕੇ ਮੈਗਾ ਸੈਮੀਨਾਰ ਕਰਵਾਇਆ ਜਾ ਰਿਹਾ ਹੈ। ਮਹਿਜ਼ ਗਿਆਰਾਂ ਲੱਖ ਵਿੱਚ ਯੂਕੇ ਦਾ ਸਟੱਡੀ ਵੀਜ਼ਾ ਲਗਵਾਇਆ ਜਾ ਰਿਹਾ ਹੈ। ਜਿਹੜੇ ਲੋਕ ਘੱਟ ਪੈਸਿਆਂ 'ਚ ਜਾਂ ਫਿਰ ਬਿਨਾਂ ਆਇਲਟਸ ਦੇ ਯੂਕੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇਹ ਸੈਮੀਨਾਰ ਬੇਹੱਦ ਫਾਇਦੇਮੰਦ ਸਾਬਿਤ ਹੋ ਰਿਹਾ ਹੈ। ਅੰਮ੍ਰਿਤਸਰ ਵਿੱਚ ਕਈ ਬੱਚਿਆਂ ਨੇ ਇਸ ਸੈਮੀਨਾਰ ਦਾ ਲਾਹਾ ਲਿਆ ਤੇ ਹੁਣ ਗਲੋਬਲ ਵੀਜ਼ਾ ਹੈਲਪਲਾਈਨ ਪੱਚੀ ਮਈ ਨੂੰ ਮੋਗਾ ਤੇ ਸਤਾਈ ਮਈ ਨੂੰ ਜਲੰਧਰ ਵਿੱਚ ਅਜਿਹਾ ਹੀ ਸੈਮੀਨਾਰ ਕਰਵਾਉਣ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸ਼ੇਰਗਿੱਲ, Managing Director, Global Visa Helpline. ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਸੈਮੀਨਾਰਸ ਕਰਾ ਰਹੇ ਹੈਗੇ ਆ ਯੂਕੇ ਦੇ ਵਿੱਚ, ਤਾਂ ਆਪਾਂ ਵਿਦਆਊਟ ਆਇਲਟਸ ਤੇ ਵਿਦਆਊਟ ਇੰਟਰਵਿਊ ਜਿਹੜਾ ਹੈਗਾ ਯੂਕੇ ਦਾ ਸਟੱਡੀ ਵੀਜ਼ਾ ਬੱਚਿਆਂ ਨੂੰ ਲੈ ਕੇ ਦੇ ਰਹੇ ਹਾਂ, ਕਿਉਂਕਿ ਸਾਡੇ ਟਾਈਅਪਸ ਕੁਛ ਕੁਛ ਐਸੀ ਯੂਨੀਵਰਸਿਟੀਜ਼ ਦੇ ਨਾਲ ਹੋਏ ਆ ਜਿਨ੍ਹਾਂ ਦੇ ਵਿੱਚ ਅਸੀਂ ਇੰਗਲਿਸ਼ ਦੇ ਬਿਹਾਫ ਤੇ, ਇੰਗਲਿਸ਼ ਦੇ ਪਰਸੈਂਟੇਜ ਦੇ ਬਿਹਾਫ ਤੇ ਜਿਹੜੇ ਹੈਗੇ ਆ ਵਿਦਆਊਟ ਆਇਲਟਸ ਉਹਨਾਂ ਨੂੰ ਐਡਮਿਸ਼ਨਸ ਦੇ ਰਹੇ ਹੈਗੇ ਆ ਤੇ ਉਹਨਾਂ ਨੂੰ ਕਾਸ ਲੈਟਰਸ ਲੈ ਕੇ ਵੀਜ਼ਾਸ ਦੇ ਰਹੇ ਹੈਗੇ ਆ।
ਸੋ ਕੀ ਪ੍ਰੋਸੈਸ ਹੁੰਦਾ ਮੈਮ, ਕਿੰਨੇ ਦਿਨ ਦਾ ਵੀਜ਼ਾ ਹੁੰਦਾ ਆ?
ਹਾਂ, ਸੋ ਜਿਹੜੇ ਵੀ ਬੱਚੇ ਹੁਣ ਯੂਕੇ ਜਾਣਾ ਚਾਹੁੰਦੇ ਹੈਗੇ ਆ, ਉਹ ਸਪਟੰਬਰ ਦੋ ਹਜ਼ਾਰ ਚੌਵੀ ਦੇ ਲਈ ਅਪਲਾਈ ਕਰ ਸਕਦੇ ਹੈਗੇ ਆ ਤੇ ਉਹਨਾਂ ਦੇ ਵੀਜ਼ਾਸ ਅਸੀਂ ਹੋਪ ਸੋ ਅਗਸਤ ਲਾਸਟ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਨੂੰ ਡਿਲੀਵਰ ਕਰ ਦਾਂਗੇ।
ਕਿਵੇਂ ਟਰਸਟ ਕਰ ਸਕਦੇ ਆ ਮੈਮ ਸਟੂਡੈਂਟਸ ਤੁਹਾਡੇ ਤੇ?
ਦੇਖੋ ਸਰ, ਇੱਦਾਂ ਹੈਗਾ ਕਿ ਗਲੋਬਲ ਵੀਜ਼ਾ ਹੈਲਪਲਾਈਨ ਪਿਛਲੇ ਦਸ ਬਾਰਾਂ ਸਾਲਾਂ ਤੋਂ ਲੋਕਾਂ ਨੂੰ ਸਰਵ ਕਰ ਰਹੀ ਹੈ। ਯੂਕੇ ਦਾ ਸਕਸੈਸ ਰੇਟ ਜਿਹੜਾ ਰਿਹਾ ਸਾਡਾ ਹੰਡਰਡ ਪਰਸੈਂਟ ਰਿਹਾ, ਕੋਈ ਵੀ ਸਿੰਗਲ ਵੀਜ਼ਾ ਜਿਹੜਾ ਹੈਗਾ ਉਹ ਰਿਫਿਊਜ਼ ਨਹੀਂ ਹੈਗਾ। ਅਤੇ ਜਿਹੜੇ ਵੀ ਸਟੂਡੈਂਟਸ ਯੂਕੇ ਜਾਣਾ ਚਾਹੁੰਦੇ ਹੈਗੇ ਆ, ਉਹ ਆਫਿਸਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਆ, ਕਿਉਂਕਿ ਹੁਣ ਜਿਹੜੇ ਅਸੀਂ ਸੈਮੀਨਾਰਸ ਕਰ ਰਹੇ ਹੈਗੇ ਆ, ਇਹਨਾਂ ਦੇ ਵਿੱਚ ਅਸੀਂ ਬਹੁਤ ਘੱਟ ਖਰਚੇ ਦੇ ਵਿੱਚ ਜਿਹੜਾ ਹੈਗਾ ਯੂਕੇ ਦਾ ਕਰ ਰਹੇ ਹਾਂ, ਜਿਹੜਾ ਕਿ ਸਿਰਫ ਗਿਆਰਾਂ ਲੱਖ ਰੁਪਏ ਦੇ ਵਿੱਚ, ਜਿਹਦੇ 'ਚ
ਮੋਸਟਲੀ ਚਾਂਸਸ ਮੈਮ ਰਿਫਿਊਜ਼ਨ ਦੇ ਤੇ ਗੈਪ ਸਟੱਡੀ ਦੇ ਹੁੰਦੇ ਆ?
ਹਾਂ, ਬਿਲਕੁਲ, ਡੈਫੀਨੇਟਲੀ। ਜਿਹੜੇ ਬੱਚੇ ਆਲਰੇਡੀ ਰਿਫਿਊਜ਼ਡ ਹੈਗੇ ਆ ਯੂਕੇ ਤੋਂ, ਚਾਹੇ ਵਨ ਟਾਈਮ ਆ, ਟੂ ਟਾਈਮ ਆ, ਇੰਟਰਵਿਊ ਕਰਕੇ ਹੈਗੇ ਆ, ਚਾਹੇ ਟੂਰਿਸਟ ਵੀਜ਼ੇ ਤੋਂ ਹੈਗੇ ਆ, ਕਿਸੇ ਵੀ ਵੀਜ਼ਾ ਤੋਂ ਰਿਫਿਊਜ਼ ਹੈਗੇ ਆ, ਚਾਹੇ ਯੂਕੇ ਤੋਂ ਹੀ ਆ, ਸੋ ਅਦਰ ਕੰਟਰੀਜ਼ ਤੋਂ ਹੈਗੇ ਆ, ਉਹ ਵੀ ਅਪਲਾਈ ਕਰ ਸਕਦੇ ਆ ਆ ਕੇ ਇਹਨਾਂ ਸੈਮੀਨਾਰਸ ਦੇ ਵਿੱਚ। ਤੇ ਗੈਪ ਤਾਂ ਐਕਸੈਪਟੇਬਲ ਅਸੀਂ ਕਰ ਰਹੇ ਹੈਗੇ ਆ ਦਸ ਤੋਂ ਪੰਦਰਾਂ ਸਾਲ ਦਾ ਵੀ, ਮੀਨਸ ਜਿਹੜਾ ਬੰਦਾ ਕੋਈ ਜਸਟੀਫਾਈ ਆਪਣਾ ਗੈਪ ਕਰ ਸਕਦਾ ਹੈਗਾ ਤਾਂ ਉਹ ਵੀ ਆ ਕੇ ਆਪਣਾ ਕੇਸ ਅਪਲਾਈ ਕਰ ਸਕਦਾ ਦਸ ਤੋਂ ਪੰਦਰਾਂ ਸਾਲ ਦੇ ਗੈਪ ਦੇ ਨਾਲ।
ਵੀਜ਼ਾ ਦੀ ਫੀਸ ਮੈਮ ਸਾਰੀ ਉਸ ਤੋਂ ਬਾਅਦ?
ਅਸੀਂ ਸਾਰੀ ਫੀਸ ਜਿਹੜੀ ਹੈਗੀ ਆ ਵੀਜ਼ਾ ਲੱਗਣ ਤੋਂ ਬਾਅਦ ਲੈ ਰਹੇ ਹਾਂ। ਫੀਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੀ ਫੀਸ, ਅਸੀਂ ਬੱਚੇ ਦੀ ਟਿਊਸ਼ਨ ਫੀਸ, ਬੱਚੇ ਦੀ ਇੰਸ਼ੋਰੈਂਸ, ਬੱਚੇ ਦੇ ਜੋ ਵੀ ਫਾਈਨੈਂਸ਼ੀਅਲਸ ਡਾਕੂਮੈਂਟਸ ਹੋਣਗੇ, ਜੋ ਵੀ ਉਹਨਾਂ 'ਤੇ ਖਰਚਾ ਆਉਣ ਵਾਲਾ ਉਹਨਾਂ ਦੇ ਕੇਸ 'ਤੇ ਹੈਗਾ, ਅਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈ ਰਹੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮਿੰਦਰ ਸ਼ੇਰਗਿੱਲ Global Visa Helpline ਤੋਂ। ਸੋ Global Visa Helpline ਦੇ ਅੱਜ ਆਪਾਂ ਅੰਮ੍ਰਿਤਸਰ ਹੋਟਲ ਹੌਲੀਡੇ ਇਨ ਸੈਮੀਨਾਰ ਦੇ ਵਿੱਚ ਖੜ੍ਹੇ ਹਾਂ ਜੀ, ਜਿਹਦੇ ਤੁਸੀਂ ਦੇਖ ਰਹੇ ਹੋ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਆਪਣਾ ਯੂਕੇ ਦੇ ਸਟੂਡੈਂਟ ਵੀਜ਼ਾ ਦੇ ਵਿੱਚ ਕੇਸਸ ਪ੍ਰੋਸੈਸ ਕਰਵਾਏ ਹੈਗੇ ਆ ਅਤੇ ਕਈ ਬੱਚੇ ਆਪਣਾ ਪ੍ਰੋਸੈਸ ਸਮਝ ਰਹੇ ਹੈਗੇ ਆ। ਅਤੇ ਜਿਵੇਂ ਅਸੀਂ ਦੱਸਿਆ ਸੀ ਵੀ ਇਹ ਸੈਮੀਨਾਰ ਦਾ ਖਾਸ ਮਹੱਤਵ ਇਹ ਸੀਗਾ ਵੀ ਜਿਹੜੇ ਬੱਚੇ ਘੱਟ ਬਜਟ ਦੇ ਨਾਲ ਜਾਣਾ ਚਾਹੁੰਦੇ ਸੀ ਅਤੇ ਬਿਨਾਂ ਆਈਲੈਟਸ ਤੋਂ, ਬਿਨਾਂ ਇੰਟਰਵਿਊ ਤੋਂ ਜਾਣਾ ਚਾਹੁੰਦੇ ਸੀ, ਉਹਨਾਂ ਬੱਚਿਆਂ ਲਈ ਇਹ ਜਿਹੜਾ ਸੈਮੀਨਾਰ ਹੈਗਾ ਬਹੁਤ ਇੱਕ ਵੱਡੀ ਓਪਰਚੁਨਿਟੀ ਸੀਗੀ, ਜਿਹੜੀ ਬੱਚਿਆਂ ਨੇ ਇਹਦਾ ਲਾਭ ਉਠਾਇਆ ਆ। ਸੋ ਜੇਕਰ ਤੁਸੀਂ ਅੰਮ੍ਰਿਤਸਰ ਨਹੀਂ ਪਹੁੰਚ ਸਕੇ ਤਾਂ ਤੁਹਾਡੇ ਕੋਲ ਹਲੇ ਵੀ ਮੌਕਾ ਹੈਗਾ। ਇਸ ਸੈਮੀਨਾਰ ਦੇ ਵਿੱਚ ਜੋ ਓਪਰਚੁਨਿਟੀ ਮਿਲ ਰਹੀ ਹੈ, ਚਾਹੇ ਉਹ ਲੱਕੀ ਡਰਾਅ ਦੀ ਹੋਵੇ ਜਾਂ ਫਿਰ ਤੁਹਾਡਾ ਬਿਨਾਂ ਇੰਟਰਵਿਊ ਤੋਂ ਵੀਜ਼ਾ ਲੈ ਕੇ ਦੇਣ ਦੀ ਹੋਵੇ ਅਤੇ ਤੁਹਾਡਾ ਅੱਠ ਤੋਂ ਦਸ ਲੱਖ ਰੁਪਇਆ ਬਚਾਉਣ ਦੀ ਗੱਲ ਹੋਵੇ। ਫਿਲਹਾਲ ਜੇ ਤੁਸੀਂ ਇਸ ਸੈਮੀਨਾਰ ਦਾ ਹਿੱਸਾ ਅੰਮ੍ਰਿਤਸਰ ਦਾ ਨਹੀਂ ਬਣੇ ਤਾਂ ਤੁਸੀਂ ਮੋਗਾ ਦੇ ਵਿੱਚ ਜਿਹੜਾ ਹੈਗਾ ਪੱਚੀ ਤਰੀਕ ਨੂੰ ਹੋਟਲ ਬਿਗ ਬੈਨ ਦੇ ਵਿੱਚ ਆਪਣਾ ਸੈਮੀਨਾਰ ਦਾ ਹਿੱਸਾ ਬਣ ਸਕਦੇ ਹੋ, ਜਾਂ ਫਿਰ ਤੁਸੀਂ ਸਤਾਈ ਤਰੀਕ ਨੂੰ ਜਲੰਧਰ ਆਫਿਸ ਜਿਹੜਾ ਹੈਗਾ ਗੜਾ ਰੋਡ 'ਤੇ ਨੇੜੇ ਦਿਆਨੰਦ ਚੌਂਕ, Global Visa Helpline ਦਾ ਬਿਲਡਿੰਗ ਨੰਬਰ ਤੇਰਾਂ, ਉੱਥੇ ਪਹੁੰਚ ਕੇ ਵੀ ਤੁਸੀਂ ਇਸ ਸੈਮੀਨਾਰ ਦੇ ਵਿੱਚ ਆਪਣਾ ਕੇਸ ਅਪਲਾਈ ਕਰਵਾ ਸਕਦੇ ਹੋ।
UK study visa ਕਿੰਨੇ ਟਾਈਮ 'ਚ ਲੱਗਦਾ?
ਸੋ ਯੂਕੇ ਦਾ ਸਟੂਡੈਂਟ ਵੀਜ਼ਾ ਵਾ ਜੀ, ਜਿੱਦਾਂ ਹੁਣ ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਦੇ ਦਾਖਲੇ ਚੱਲ ਰਹੇ ਹੈਗੇ ਆ। ਸਤੰਬਰ ਦੋ ਹਜ਼ਾਰ ਚੌਵੀ ਦੀ ਇਨਟੇਕ ਵਿੱਚ ਜੇ ਆਪਾਂ ਅੱਜ ਅਪਲਾਈ ਕਰਦੇ ਹੈਗੇ ਆ, ਟੋਟਲ ਜਿਹੜਾ ਹੈਗਾ ਡੇਢ ਤੋਂ ਦੋ ਮਹੀਨੇ ਦਾ ਪ੍ਰੋਸੈਸ ਹੈਗਾ, ਜੇ ਬੱਚੇ ਕੋਲ ਫੰਡ ਵਗੈਰਾ ਨਹੀਂ ਹੈਗੇ ਪੁਰਾਣੇ। ਜੇਕਰ ਤੁਹਾਡੇ ਕੋਲ ਫੰਡਸ ਆਲਰੇਡੀ ਪੁਰਾਣੇ ਹੈਗੇ ਆ, ਕਿਉਂਕਿ ਯੂਕੇ ਦੇ ਵਿੱਚ ਅਠਾਈ ਦਿਨ ਪੁਰਾਣੇ ਫੰਡ ਜਿਹੜੇ ਆ ਦਿਖਾਣੇ ਜ਼ਰੂਰੀ ਹੁੰਦੇ ਆ, ਜੇਕਰ ਫੰਡ ਤੁਹਾਡੇ ਕੋਲ ਪਏ ਹੈਗੇ ਆ ਤਾਂ ਸਿਰਫ ਫਿਰ ਤੁਸੀਂ ਪੱਚੀ ਤੋਂ ਤੀਹ ਦਿਨ ਦੇ ਵਿੱਚ ਵੀ ਆਪਣਾ ਯੂਕੇ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ।
ਬਿਨਾਂ ਆਈਲੈਟਸ ਸਟੱਡੀ ਵੀਜ਼ਾ ਕਿਵੇਂ ਸੰਭਵ ਹੈ ਸਰ?
ਬਿਨਾਂ ਆਈਲੈਟਸ ਤੋਂ ਜੀ, ਜਿਹੜੇ ਬੱਚੇ ਨੇ ਆਪਣੀ ਪਲੱਸ ਟੂ ਕੀਤੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ, ਜਿਹੜੇ ਬੱਚੇ ਦੇ ਨੰਬਰ ਸੱਠ ਪਰਸੈਂਟ ਹੈਗੇ ਆ ਇੰਗਲਿਸ਼ ਦੇ ਵਿੱਚ ਜਾਂ ਓਵਰਆਲ ਸੱਠ ਪਰਸੈਂਟ ਨੰਬਰ ਹੈ, ਤਾਂ ਤੁਸੀਂ ਬਿਨਾਂ ਆਈਲੈਟਸ ਤੋਂ ਆਪਣਾ ਯੂਕੇ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਇੱਕ ਸਰਟੀਫਿਕੇਟ ਆਪਾਂ ਨੂੰ ਲੈਣਾ ਪੈਂਦਾ ਆਪਣੇ ਸਕੂਲ ਤੋਂ ਜਾਂ ਆਪਣੇ ਕਾਲਜ ਤੋਂ ਜਿੱਥੋਂ ਤੁਸੀਂ ਪੜ੍ਹਾਈ ਕੀਤੀ ਹੈਗੀ ਆ, ਉਹਨੂੰ ਆਪਾਂ ਮੀਡੀਅਮ ਆਫ ਇੰਸਟਰਕਸ਼ਨ ਕਹਿ ਦਿੰਦੇ ਹਾਂ, ਐਮ ਓ ਆਈ ਬੋਲਦੇ ਹਾਂ। ਐਮ ਓ ਆਈ ਨਾਲ ਲੱਗ ਕੇ ਤੁਹਾਡਾ ਉਹ ਸੇਮ ਆਈਲੈਟਸ ਦਾ ਜਿਹੜਾ ਸਰਟੀਫਿਕੇਟ ਹੁੰਦਾ, ਉਸੇ ਚੀਜ਼ ਦਾ ਉਹ ਕੰਮ ਕਰਦਾ ਆ ਵੀ ਤੁਸੀਂ ਆਪਣੀ ਜਿਹੜੀ ਪੜ੍ਹਾਈ ਆ ਉਹ ਇੰਗਲਿਸ਼ ਦੇ ਵਿੱਚ ਆਲਰੇਡੀ ਕਰ ਚੁੱਕੇ ਹੈਗੇ ਹੋ।
ਸਟੱਡੀ ਦੇ ਨਾਲ ਸਰ ਕਿੰਨੇ ਘੰਟੇ ਬੱਚਾ ਕੰਮ ਕਰ ਸਕਦਾ ਹੈ?
ਸਟੱਡੀ ਦੇ ਨਾਲ ਬਾਈ ਜੀ, ਜਿਹੜਾ ਬੱਚਾ ਵੀਹ ਘੰਟੇ ਕੰਮ ਕਰ ਸਕਦਾ ਲੀਗਲੀ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਵੀਹ ਘੰਟੇ ਅਲਾਊਡ ਹੁੰਦੇ ਆ ਕੰਮ ਕਰਨ ਦੇ। ਅਤੇ ਪੜ੍ਹਾਈ ਤੋਂ ਬਾਅਦ ਜਿਵੇਂ ਕਿ ਇੱਕ ਸਾਲ ਦਾ ਕੋਰਸ ਹੈਗਾ, ਇੱਕ ਸਾਲ ਦੇ ਕੋਰਸ ਤੋਂ ਬਾਅਦ ਤੁਸੀਂ ਦੋ ਸਾਲ ਦਾ ਵਰਕ ਪਰਮਿਟ ਜਿਹੜਾ ਹੈਗਾ ਉਹ ਹਾਸਲ ਕਰ ਸਕਦੇ ਹੋ। ਜੇਕਰ ਸਪਾਊਸ ਤੁਹਾਡੇ ਨਾਲ ਜਾਂਦਾ ਆ ਤਾਂ ਸਪਾਊਸ ਤੁਸੀਂ ਪਹਿਲੇ ਦਿਨ ਤੋਂ ਹੀ ਉਹਨੂੰ ਵਰਕ ਪਰਮਿਟ ਦੇ ਨਾਲ ਲਿਜਾ ਸਕਦੇ ਹੋ, ਉਹਦੀ ਟਾਈਮ ਦੀ ਕੋਈ ਬੰਦਿਸ਼ ਨਹੀਂ ਆ, ਉਹ ਫੁੱਲ ਟਾਈਮ ਆਪਣਾ ਕੰਮ ਕਰ ਸਕਦਾ ਆ।
ਸਟੱਡੀ ਵੀਜ਼ਾ ਤੋਂ ਬਾਅਦ ਸਰ ਪੀਆਰ ਕਿੰਨੀ ਦੇਰ ਬਾਅਦ ਮਿਲਦੀ ਹੈ, ਉਹਦਾ ਕੀ ਪ੍ਰੋਸੈਸ ਹੈ?
ਸਰ, ਪੀਆਰ ਦਾ ਜਿਹੜਾ ਯੂਕੇ ਦੇ ਵਿੱਚ ਪ੍ਰੋਸੈਸ ਇਹ ਹੈ ਜੀ, ਜਿੱਦਾਂ ਬੱਚਾ ਇੱਕ ਸਾਲ ਆਪਣੀ ਪੜ੍ਹਾਈ ਕਰਦਾ ਆ, ਉਹ ਤੋਂ ਬਾਅਦ ਦੋ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਹਾਸਲ ਕਰਦਾ ਆ। ਪੋਸਟ ਸਟੱਡੀ ਵਰਕ ਪਰਮਿਟ ਤੋਂ ਬਾਅਦ ਆਪਾਂ ਨੂੰ ਟੋਟਲ ਜਿਹੜਾ ਪੰਜ ਸਾਲ ਯੂਕੇ ਦੇ ਵਿੱਚ ਕੰਮ ਕਰਨਾ ਜ਼ਰੂਰੀ ਹੈ। ਜਦੋਂ ਤੁਹਾਡਾ ਪੰਜ ਸਾਲ ਦਾ ਉੱਥੇ ਵਰਕ ਐਕਸਪੀਰੀਅੰਸ ਹੋ ਜਾਂਦਾ ਤਾਂ ਤੁਸੀਂ ਬਹੁਤ ਈਜ਼ੀਲੀ ਆਪਣੀ ਪੁਆਇੰਟ ਬੇਸ ਦੇ ਉੱਪਰ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਹੋ। I L R ਵੀ ਇੱਥੇ ਯੂਕੇ ਦੇ ਵਿੱਚ ਬੋਲਦੇ ਆ ਅਤੇ ਟੋਟਲ ਪੰਜ ਸਾਲ ਦਾ ਪੀਰੀਅਡ ਤੁਸੀਂ ਉੱਥੇ ਕੰਮ ਕਰਕੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਲੈ ਸਕਦੇ ਹੋ। ਇੱਕ ਹੋਰ ਗੱਲ ਮੈਂ ਇੱਥੇ ਦੱਸਣੀ ਚਾਹੂੰਗਾ, ਬੜੇ ਬੱਚਿਆਂ ਦੇ ਮਨ ਦੇ ਵਿੱਚ ਇਹ ਸ਼ੰਕਾ ਹੁੰਦੀ ਹੈ ਵੀ ਆਪਾਂ ਜਦੋਂ ਵਰਕ ਪਰਮਿਟ 'ਤੇ ਉੱਥੇ ਲੈਂਦੇ ਹਾਂ ਜਾਂ ਯੂਕੇ ਆਪਾਂ ਇੱਕ ਵਾਰ ਚਲੇ ਜਾਂਦੇ ਹਾਂ ਵੀ ਦੁਬਾਰਾ ਆ ਨਹੀਂ ਸਕਦੇ। ਸੋ ਯੂਕੇ ਦੇ ਵਿੱਚ ਹੁਣ ਤੁਹਾਡੀ ਇੱਦਾਂ ਦੀ ਕੋਈ ਦਿੱਕਤ ਨਹੀਂ ਆ ਵੀ ਜੇ ਤੁਸੀਂ ਇੱਕ ਵਾਰ ਯੂਕੇ ਪੜ੍ਹਾਈ ਕਰਨ ਚਲੇ ਗਏ ਜਾਂ ਉੱਥੇ ਕੰਮ ਕਰ ਰਹੇ ਹੈਗੇ ਹੋ, ਵਰਕ ਪਰਮਿਟ 'ਤੇ ਹੋ, ਵੀ ਤੁਸੀਂ ਦੁਬਾਰਾ ਇੰਡੀਆ ਨਹੀਂ ਆ ਸਕਦੇ। ਸੋ ਜਿੰਨੀ ਟਾਈਮ ਮਰਜ਼ੀ ਤੁਸੀਂ ਆਪਣਾ ਜੇ ਇੰਡੀਆ ਆਉਣਾ ਚਾਹੋਗੇ ਪੜ੍ਹਾਈ ਦੌਰਾਨ ਜਾਂ ਵਰਕ ਪਰਮਿਟ ਦੌਰਾਨ, ਤੁਸੀਂ ਵਾਪਸ ਵੀ ਆ ਸਕਦੇ ਹੋ। ਕੋਈ ਫੰਕਸ਼ਨ ਅਟੈਂਡ ਕਰਨਾ ਜਾਂ ਤੁਸੀਂ ਹੋਰ ਕਿਸੇ ਕਾਰਨ ਆਉਣਾ ਹੈਗਾ ਤਾਂ ਤੁਸੀਂ ਇੰਡੀਆ ਆ ਕੇ ਦੁਬਾਰਾ ਤੋਂ ਵੀ ਉੱਥੇ ਆਪਣਾ ਜਿਹੜਾ ਜਾ ਕੇ ਜੋਬ ਸਟਾਰਟ ਜਾਂ ਕੋਰਸ ਪੜ੍ਹਾਈ ਆਪਣੀ ਉੱਥੇ ਸ਼ੁਰੂ ਕਰ ਸਕਦੇ ਹੈਗੇ।